ਆਪਾਂ ਨੂੰ ਕਈ ਵੇਖ ਕੇ ਤੇ ਕਹਿ ਦਿੰਦੇ ਸਿੱਖਾਂ ਦੇ ਬਾਰਾਂ ਵੱਜ ਗਏ, ਆਪਾਂ ਬੜਾ ਗੁੱਸਾ ਕਰਦੇ ਆ। ਮੈਂ ਬੇਨਤੀ ਕਰਾਂ, ਇਹ ਗੱਲ ਸਾਡੇ ਫਕਰ ਵਾਲੀ ਹੈ, ਸਾਡੇ ਨੀਵੀਂ ਪਾਉਣ ਵਾਲੀ ਗੱਲ ਨਹੀਂ। ਗੱਲ ਕਰੈਕਟਰ ਤੋਂ ਚੱਲੀ ਹੈ ਨਾ। ਅਕਾਲ ਤਖਤ ਸਾਹਿਬ ਵਿਸਾਖੀ ਦਾ ਪਰਬ ਹੈ। ਇੱਕ ਬ੍ਰਾਹਮਣ ਆਇਆ, ਪੁੱਬਾਂ ਮਾਰ ਕੇ ਰੋਈ ਜਾਂਦਾ, ਖਾਲਸਾ ਜੀ ਮੇਰਾ ਕੀ ਬਣੇਗਾ? ਪੰਜ ਵੜ ਦਾ ਰਹਿਣ ਵਾਲਾ ਹਰੀ ਸਿੰਘ ਭੰਗੀ ਕਹਿਣ ਲੱਗਾ, ਪੰਡਿਤ ਜੀ ਕੀ ਗੱਲ? ਕਹਿਣ ਲੱਗਾ ਮੇਰੀ ਬ੍ਰਾਹਮਣੀ ਆ ਜਿਹੜੇ ਫੜਾਂ ਮਾਰਦੇ ਨੇ ਉਹਨੂੰ ਪੁੱਛੋ ਵੀ ਤੁਹਾਡਾ ਮੂਲ ਕੀ ਹੈ। ਕਹਿੰਦਾ ਵੀ ਸਾਡੇ ਬਹੱਤਰ ਮੂਰਤੀਆਂ ਦੇ ਕੋਲੋਂ ਛੇ ਬੁਰਸ਼ੇ ਸਾਡੀ ਪੰਡਤਾਣੀ ਖੋਹ ਕੇ ਲੈ ਗਏ। ਬਹੱਤਰ ਮੂਰਤੀਆਂ, ਮੂਰਤੀਆਂ ਹਿਲਦੀਆਂ ਨਹੀਂ ਨਾ। ਬਹੱਤਰ ਜਾਨੀ ਨੇ ਤੇ ਬਹੱਤਰ ਜਾਨੀਆਂ ਦੇ ਕੋਲੋਂ ਛੇ ਪਠਾਨ ਬ੍ਰਾਹਮਣੀ ਖੋਹ ਕੇ ਲੈ ਗਏ। ਬੀਬੀ ਖੁਆਏ ਤੇ ਸ਼ਰਮਿੰਦੇ ਘਰ ਆ ਗਏ। ਜਿਹਦੀ ਜੀਵਨ ਸਾਥਣ ਸੀ ਨਾ, ਉਹਨੂੰ ਚੈਨ ਕਿੱਥੇ? ਉਹ ਅਕਾਲ ਤਖਤ ਆਇਆ, ਕਿਉਂਕਿ ਅਕਾਲ ਤਖਤ ਕਿਸੇ ਵਿਅਕਤੀ ਦਾ ਨਹੀਂ, ਰੱਬ ਦਾ ਤਖਤ ਹੈ ਤੇ ਰੱਬ ਕਿਸੇ ਵਿਸ਼ੇਸ਼ ਦਾ, ਰੱਬ ਸਾਰਿਆਂ ਦਾ ਸਾਂਝਾ। ਇਹ ਸਾਡੀ ਖੁਸ਼ਕਿਸਮਤੀ ਹੈ, ਖੁਸ਼ ਨਸੀਬੀ ਹੈ। ਅਸੀਂ ਅਕਾਲ ਤਖਤ ਦੀ ਸੇਵਾ ਦੇ ਸਾਨੂੰ ਗੁਰੂ ਨੇ ਦਿੱਤੀ, ਪਰ ਅਕਾਲ ਤਖਤ ਦਾ ਮਾਲਕ ਅਕਾਲ ਪੁਰਖ ਹੈ। ਇੱਥੇ ਕੋਈ ਵੀ ਆਵੇ ਨਾ, ਉਹਨੂੰ ਜੀ ਆਇਆਂ ਕਿਹਾ ਜਾਂਦਾ ਤੇ ਉਹਦੀ ਮਦਦ ਕੀਤੀ ਜਾਂਦੀ ਹੈ। ਮਿਸਲਾਂ ਦਾ ਇਕੱਠ, ਵਿਸਾਖੀ ਦਾ ਮੌਕਾ ਤੇ ਹਰੀ ਸਿੰਘ ਭੰਗੀ ਕਹਿਣ ਲੱਗਾ, ਚਿੰਤਾ ਨਾ ਕਰ, ਮੈਂ ਗੁਰੂ ਕਾ ਖਾਲਸਾ, ਕੱਲ੍ਹ ਨੂੰ ਪੰਡਤਾ ਤੇਰੀ ਪੰਡਤਾਣੀ ਤੇਰੇ ਘਰ ਵਿੱਚ ਹੋਏਗੀ। ਕਹਿਣ ਲੱਗੇ ਹਰੀ ਸਿੰਘ ਬੜੀ ਗਲਤੀ ਕੀਤੀ, ਕਾਹਲੀ ਕੀਤੀ ਉਹ। ਕਹਿਣ ਲੱਗਾ ਭਾਵੇਂ ਕਾਹਲੀ ਕਹਿ ਲਓ ਤੇ ਭਾਵੇਂ ਗਲਤੀ ਕਹਿ ਲਓ, ਮੈਂ ਗੁਰੂ ਕੀ ਹਜ਼ੂਰੀ ਚ ਕਿਹਾ ਹੈ। ਆਪਣੇ ਸੌ ਸਾਥੀਆਂ ਨੂੰ ਨਾਲ ਲਿਆ ਤੇ ਕਹਿਣ ਲੱਗਾ ਜੇ ਤਾਂ ਲੈ ਆਏ ਬੀਬੀ ਨੂੰ ਗੁਰੂ ਕਾ ਸ਼ੁਕਰਾਨਾ ਕਰਾਂਗੇ, ਤੇ ਜੇ ਉੱਥੇ ਸ਼ਹੀਦ ਹੋ ਗਏ ਤੇ ਅਰਦਾਸ ਕਰਦੇ ਆ ਜੀ ਗੁਰੂ ਕੇ ਚਰਨਾਂ 'ਚ। ਕਸੂਰ ਦੀਆਂ ਬਾਈ ਗੜ੍ਹੀਆਂ ਸਨ ਗੁਰਮੁਖੋ, ਦਿਨ ਦੇ ਬਾਰਾਂ ਵਜੇ ਗੁਰੂ ਕੇ ਸਿੱਖਾਂ ਨੇ ਉਸ ਬੀਬੀ ਨੂੰ ਭੋਰੇ ਚੋਂ ਕੱਢਿਆ, ਪਠਾਣ ਨੂੰ ਝਟਕਾਇਆ ਔਰ ਉਹਦੇ ਹਵਾਲੇ ਕੀਤਾ। ਤੇ ਸਾਨੂੰ ਲੋਕ ਕਹਿੰਦੇ ਨੇ ਸਿੱਖਾਂ ਦੇ ਬਾਰਾਂ ਵੱਜ ਗਏ। ਮੈਂ ਕਹਿੰਦਾ ਨਾ ਗੁਰਮੁਖੋ ਤੁਹਾਡੀ ਮਿਹਰਬਾਨੀ, ਸਾਡੇ ਵੱਜਦੇ ਰਹਿਣ, ਅਸੀਂ ਤੁਹਾਡੀਆਂ ਬੀਬੀਆਂ ਭੈਣਾਂ ਛਡਾਉਂਦੇ ਰਹੀਏ।